ਮੈਂ ਭਾਜੀ ਇੱਥੇ ਘਰ ਦੇ ਅੰਦਰ ਬੈਠਾ ਹੋਇਆ ਇੱਕ ਗਲੀ ਚੋਂ ਲੰਘਦੇ ਫੁੱਲੜ ਪੀਜ਼ਾ ਬੋਲ ਕੇ ਗੰਦੀ ਟੌਂਚ ਮਾਰ ਕੇ ਗਏ ਨੇ ਤੇ ਮੈਂ ਬਾਹਰ ਆ ਕੇ ਰੋਕਿਆ ਤਾਂ ਉਹ ਦੋ ਹੱਤੀ ਵਕੀ ਹੋਏ ਨੇ ਕਿੱਦੇ ਵੱਲ ਟੌਂਚ ਮਾਰੀ ਗਈ ਭਾਜੀ ਹਾਂਜੀ ਕਿੰਨਾ ਵੱਲ ਸਾਡਾਂ ਚੋਚ ਮਾਰੀ ਗਈ ਸੀਗਾ ਮੁੰਡਾ ਹਰੀ ਸ਼ਰਟ ਵਾਲਾ ਤੇ ਦੂਜਾ ਹੋਰ ਸੀ ਨੀ ਕੀ ਗੱਲ ਕੀ ਤੁਹਾਡੀ ਕੋਈ ਪਹਿਲਾਂ ਵੀ ਗੱਲ ਹੋਈ ਹੈ ਉਹਨਾਂ ਨਾਲ ਨਹੀਂ ਜਾਣਦਾ ਮੁੰਡਾ ਕੌਣ ਹੈ ਮੈਂ ਕਦੇ ਫਸਟ ਟਾਈਮ ਦੇਖਿਆ ਨਹੀਂ ਅੱਛਾ ਤੁਹਾਡੀ ਰਹਿਸ਼ ਇੱਥੇ ਹੀ ਹੈ ਮਤਲਬ ਕਾਫੀ ਦੇਰ ਤੋਂ ਹਾਂਜੀ ਨਹੀਂ ਕੋਟ ਮਾਰ ਕਿੰਨੇ ਕੀਤੀ ਤੁਹਾਡਾ ਪਾਜੀ ਉਹ ਹੀ ਮੁੰਡਾ ਇੱਥੇ ਰਹਿੰਦਾ ਨਹੀਂ ਤੇ ਹੁਣ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਤੁਸੀਂ ਹਾਂਜੀ ਪੁਲਿਸ ਨੂੰ ਦਿੱਤੀ ਤੇ ਆਹ ਜਿਹੜੇ ਲੜਕੇ ਕੋਣ ਆ ਜੀ ਜਿਹੜੇ ਤਾਂ ਨੰਬਿਆਤ ਕਰ ਰਹੇ ਸੀ ਪਾਜੀ ਮੈਂ ਨਹੀਂ ਜਾਣਦਾ ਜੀ ਕੋਈ ਨਾਮ ਨਹੀਂ ਪਤਾ ਇਹਨਾਂ ਦਾ ਬੰਦਿਆ ਪਾਜੀ ਮੈਂ ਮੈਨੂੰ ਮੈਨੂੰ ਨਹੀਂ ਪਤਾ ਕੋਣ ਹੈ ਇੱਥੇ ਦੇ ਰਹਿਣ ਵਾਲੇ ਤੁਹਾਡੇ ਮਹੱਲੇ ਦੇ ਰਹਿਣ ਵਾਲੇ ਪਾਜੀ ਉਹ ਮੁੰਡਾ ਇੱਥੋਂ ਦਾ ਵਾ ਦੂਜੇ ਦਾ ਮੈਨੂੰ ਪਤਾ ਨਹੀਂ ਹੈ ਰਹਿਣ ਵਾਲੇ ਲੋ ਕਰੋ ਵੀ ਗੱਲ ਭਾਈ ਸ਼ੁਰੂ ਕਿੱਦਾਂ ਹੋਈ ਕੀ ਗੱਲ ਹੋਈ ਕੀ ਸੀ ਬਾਈ ਦੱਸੋ ਕੋਈ ਸਤੋ ਵਾਈਟ ਭਾਈ ਰਹਿਣ ਤੋਂ ਬੱਸ ਕਰੋ ਯਾਰ ਆਪਾਂ ਮਜ਼ਾਕ ਨੂੰ ਥੋੜੀ ਬਣਾਉਣ ਆਏ ਆ ਤੇ ਯਾਰ ਕਿਸੇ ਗੱਲ ਦਾ ਤਾੜ ਦਿਓ ਭਾਈ ਤੂੰ ਫੱਟੇ ਝਗੜਾ ਭਾਈ ਤੁਹਾਡਾ ਮਜ਼ਾਕ ਕਿਸ ਗੱਲ ਦਾ ਤੁਸੀਂ ਮਜ਼ਾਕ ਕਿਸ ਗੱਲ ਦਾ ਸਾਡੀ ਪਤਾ ਕੀ ਹੈ ਯਾਰ ਤੁਸੀਂ ਉਦਾਂ ਯਾਰ ਬਾਹਰ ਤਨ ਦੇਖੋ ਤੁਸੀਂ ਸਾਰੇ ਜਣੇ ਬਾਈ ਲੈ ਕੇ ਕੰਮ ਕੁਝ ਬੰਨਣਾ ਕੀ ਭਾਈ ਮਹੱਲੇ ਦੇ ਵਿੱਚ ਲੜਾਈ ਹੋ ਰਹੀ ਹੈ ਸਾਨੂੰ ਇਨਫੋਰਮੇਸ਼ਨ ਇਨਫੋਰਮੇਸ਼ਨ ਆਈ ਹੈ ਤੇ ਅਸੀਂ ਮਜ਼ਾਕ ਬਣਾਉਣ ਆਏ ਆ ਇੱਥੇ ਆ ਵੀ ਕਹਿ ਰਹੇ ਹੋ ਭਾਈ ਮਜ਼ਾਕ ਹੀ ਬੰਨਣਾ ਕੱਲ ਨੂੰ ਹੋਰ ਦੁਬਾਰਾ ਮੁੰਡ ਕੇ ਤੁਹਾਡੇ ਵੀਊਆਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕੀ ਚੰਗਾ ਭਲਾ ਜੀ ਨਾ ਆਰਾਮ ਕੀਤਾ ਵਾ ਸਾਡਾ ਯਾਰ ਸਾਰਾ ਭਾਜੀ ਅਸੀਂ ਤਾਂ ਤੁਹਾਡਾ ਵਰਸ਼ਨ ਲੈ ਆਣੀ ਹੈ ਤੁਹਾਡੇ ਨਾਲ ਘਟਨਾ ਕੀ ਹੋਈ ਹੈ ਇਹ ਪੁੱਛਣੀ ਆਏ ਆ ਭਾਜੀ ਯਾਰ ਦੇਖੋ ਸਿੰਪਲ ਜੀ ਗੱਲ ਹੈ ਕਮਰੇ ਦੇ ਅੰਦਰ ਬੈਠਾ ਮੈਨੂੰ ਗੰਦੀ ਆਵਾਜ਼ ਮਾਰੀ ਤੇ ਮੈਂ ਬਾਹਰ ਨਿਕਲ ਕੇ ਆ ਮੁੰਡਾ ਰੋਕਿਆ ਵਾ ਬਸ ਨਹੀਂ ਉਹੀ ਆਪਾਂ ਪੁੱਛਨੇ ਕਿ ਤੁਹਾਡੀ ਕੋਈ ਪਹਿਲੇ ਰஞ்சிਸ਼ਾ ਜੀ ਨਹੀਂ ਜਾਂਦਾ ਭਾਜੀ ਕੌਣ ਨਾ ਕੌਣ ਨਹੀਂ ਓਕੇ ਅੱਛਾ ਨਹੀਂ ਦੇਖੋ ਬੱਚਾ ਨਿੱਕਾ ਹੈ 19 ਸਾਲ ਦਾ ਉਹ ਇਦਾਂ ਦੇ ਕੰਮ ਨਹੀਂ ਦੇਖੋ ਚੰਗੇ ਪਰਿਵਾਰ ਤੋਂ ਆ ਪਰ ਇਦਾਂ ਦੇ ਕੰਮ ਨਹੀਂ ਕਰਦਾ ਠੀਕ ਅੱਛਾ ਹੈ ਹਮਦਰਦ ਹੋਇਆ ਜੋ ਵੀ ਹੈ ਆਪਾਂ ਨਹੀਂ ਪਰ ਭਾਜੀ ਐਲੀਗੇਮੈਂਟ ਨਾਲ ਕੰਮ ਚ ਮ ਬ੍ਰਦਰ 19 ਸਾਲਾ ਦਾ ਬੱਚਾ ਆ ਤੁਸੀਂ ਆਪ ਹੀ ਹੱਲ ਲਓ ਤੁਹਾਡੀ ਵੀ ਉਮਰ ਹੈ ਗਈ ਆ ਨੀ 19 ਸਾਲਾ ਦੇ ਬੱਚੇ ਨੂੰ ਇਦਾਂ ਦੇ ਕੰਮ ਕਰਨ ਦੇ ਝਗੜਾ ਹੋਇਆ ਜਿਹੜਾ ਜਿਆ ਕੁਝ ਪਤਾ ਨਹੀਂ ਪਤਾ ਸਾਨੂੰ ਫੋਨ ਤੇ ਕੋਈ ਸੀਸੀਟੀਵੀ ਕੈਮਰਾ ਲੱਗੇ ਹੋਏ ਇੱਥੇ ਲੱਗੇ ਆ ਉਹਨਾਂ ਕੋ ਫੂਟੇਜ ਨਹੀਂ ਨਿਕਲੀ ਜੋ ਕਹਿ ਰਹੇ ਕਿ ਟੌਂਚ ਮਾਰੀ ਆ ਜਾਂ ਕੁਝ ਕੀਤਾ ਆ ਉਹਨਾਂ ਕੋ ਫੂਟੇਜ ਨਹੀਂ ਨਿਕਲੀ ਸਰ ਪੁਲਿਸ ਵੀ ਆਈ ਸੀ ਮੌਕੇ ਤੇ ਉਹ ਤੁਹਾਡੇ ਵੱਲੋਂ ਬੁਲਾਈ ਗਈ ਸੀ ਨਹੀਂ ਉਹਨਾਂ ਵੱਲੋਂ ਬੁਲਾਈ ਸਾਡੇ ਵੱਲੋਂ ਦੇਖੋ ਆਪਣਾ ਕੋਈ ਇਹਨਾਂ ਨਾਲ ਪਰਸਨਲ ਵੰਜਿਸ ਨਹੀਂ ਆ ਵੀਰ ਕੋਈ ਨਾ ਆਪਣੀ ਇਹਨਾਂ ਨਾਲ ਲੜਾਈ ਨਾ ਉਹਨਾਂ ਨਾਲ ਲੜਾਈ ਸਿਰਫ ਆਪਾਂ ਦੇ ਇੱਕ ਵਿਚ ਆਏ ਆ ਕਿ ਗੱਲ ਨਾ ਵਧੇ